ਨਮਸ਼ਿਆ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਤ ਭਗਤ ਸਿੰਘ ਦਾ ਨਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਹੋਰਾਂ ਨੇ ਅਚੰਚੇ ਸਰਕਾਰੀ ਨਸ਼ਾ ਛਡਾਊ ਕੋਟ ਸੈਂਟਰ ਨਵਾਂ ਸ਼ਹਿਰ ਦਾ ਨਰੀਖਣ ਕੀਤਾ। ਸਰਕਾਰ ਪਰਦੇਸੀ ਦੀ ਰਿਪੋਰਟ ਨਵਾਸ਼ਿਆ ਸਸ਼ਡਾਉ ਕੇਂਦਰ ਚ ਆਇਆਗਾ ਜੀ ਇਹ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਮੁਹਮਾ ਜੁਧ ਨਸ਼ਿਆਂ ਵਿਰੋਧ ਦਾ ਪਾਰਟ ਹੈ ਮੇਰੇ ਨਾਲ ਮੇਰੇ ਜਿਹੜੇ ਸਹਿਯੋਗੀ ਆ ਬੰਗੇ ਤੋਂ ਜੀ ਡਾਕਟਰ ਸੁਖਵਿੰਦਰ ਸਿੱਖੀ ਬੰਗਾ ਜੀ ਨਛਤਰਪਾਲ ਜੀ ਔਰ ਆਪਣੇ ਐਮਐਲਏ ਜੀ ਤੁਹਾਡੇ ਲੋਕਲ ਨਮਾਸ਼ਾਹਰ ਦੇ ਔਰ ਡਿਪਟੀ ਕਮਿਸ਼ਨਰ ਐਸਐਸਪੀ ਔਰ ਉਹ ਸਾਰੇ ਚਿੰਨ੍ਹ ਸਰਜਨ ਬਾਕੀ ਬਹੁਤ ਸਾਰੇ ਸਾਡੇ ਜਿਹੜੇ ਸੀਨੀਅਰ ਅਫਸਰ ਹੈਗੇ ਸਾਰੇ ਇੱਥੇ હાજર ਹੈਗੇ ਇਹ ਜਿਹੜੀ ਮੁਹਮ ਚਲਾਈ ਜਾਣਾ ਜੀ ਜੁਧ ਨਸ਼ੇ ਵਿਰੋਧ ਇਹਨੂੰ ਇੱਕ ਤਾਂ ਲੋਕਾਂ ਦਾ ਭਰਮਾ ਲੋਕ ਲਾਇਰ ਬਣ ਰਹੀ ਹੈ ਆਪਣੇ ਮਾਪਾਪ ਨੂੰ ٹرسٹ ਹੋ ਰਿਹਾ ਜਦੋਂ ਮੈਂ ਬੱਚਿਆਂ ਨੂੰ ਮਿਲਦਾ ਮੈਂ ਇੱਕ ਨਵੀਂ ਉਮੀਦ ਉਹਨਾਂ ਦੀ ਅੱਖਾਂ ਦੇ ਵਿੱਚ ਦੇਖਦਾ ਉਹ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੇ ਆ ਬਟ ਉਹ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਉਹਨਾਂ ਜੀ ਇਸ ਜੰਗਾਲ ਦੇ ਵਿੱਚ ਇਸ ਦਲਦਲ ਦੇ ਵਿੱਚ ਫਸ ਗਏ ਆ ਤੇ ਅਸੀਂ ਪੱਕਾ ਇਰਾਦਾ ਕਰਕੇ ਉਹਨੂੰ ਇਹਦੇ ਚੋਂ ਕੱਢਾਂਗੇ ਤੇ ਤੁਹਾਡੇ ਜਿੰਨੇ ਵੀ ਇੱਥੇ ਨਸ਼ਾ ਛਡੋਹ ਕੇਂਦਰ ਹੈ ਜਾਂ ਜਿਹੜੇ ਡੀ ਐਡਿਕਸ਼ਨ ਸੈਂਟਰ ਆ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਉਹਨਾਂ ਸਾਰਿਆਂ ਨੂੰ ਅੱਜ ਇੱਥੇ ਬੁਲਾਇਆ ਹੈਗਾ ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਦੀ ਸਾਰੀ ਅਕਾਉਂਟੇਬਿਲਟੀ ਵੀ ਫਿਕਸ ਕਰਾਂਗੇ ਔਰ ਉਹਨਾਂ ਤੋਂ ਜਿਹੜਾ ਹੈਗਾ ਉਹਨਾਂ ਨੂੰ ਇਹਦੇ ਵਿੱਚ ਅਸੀਂ ਆਪਣੇ ਮਤਲਬ ਭਾਈਵਾਲ ਬਣਾਉਣਾ ਚਾਹੁੰਦੇ ਆ ਵੀ ਸਾਰੇ ਦੇਸ਼ ਓਡ ਵੀ 올 ਪਾਰਟ ਆਫ ਦਿਸ ਜਿਹੜਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਇਹਦੇ ਨਾਲ ਨਾਲ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਇਹਦੇ ਚ ਸਾਡੇ ਜੋ ਨਵੇਂ ਇਨੀਸ਼ੀਏਟਿਵ ਆ ਹੋਇਆ ਹੈ ਕਿ ਜਿੱਥੇ ਵੀ ਡੀਡਿਕਸ਼ਨ ਸੈਂਟਰ ਹੈ ਜਾਂ ਰੀ ਹੈਬ ਸੈਂਟਰ ਹੈ ਉਹਦੇ ਨਾਲ ਇੱਕ سپورਟ ਗਰੁੱਪ ਜਿਹਨੂੰ ਨਾਰਕੋਟਿਕ ਅਨੋਨਿਮਸ ਕਹਿੰਦੇ ਆ ਅਲਕੋਹੋਲਿਕ ਅਨੋਨਿਮਸ ਇਹ ਵਾਲੇ سپورਟ ਗਰੁੱਪ ਬਣਾਵਾਂਗੇ ਸਾਡੀ ਕੋਸ਼ਿਸ਼ ਹੈ ਕਿ ਹਰ ਪਿੰਡ ਦੇ ਵਿੱਚ ਹਰ ਮਹੱਲੇ ਦੇ ਵਿੱਚ ਹੋਣਾ ਚਾਹੀਦਾ ਕਿਉਂਕਿ ਉਹਦੇ ਨਾਲ ਕੀ ਹੁੰਦਾ ਕਿ ਜਦੋਂ ਅਸੀਂ ਬੱਚੇ ਨੂੰ ਨਸ਼ਾ ਛਡਾ ਦਰਸਾवते ਅਗੇ ਉਹਨੇ ਆਪਣਾ ਕੰਮ ਕਰਤਾ ਜੀ ਉਹ ਜਦੋਂ ਪਿੰਡ ਚ ਜਾਂਦਾ ਉਹ ਤਾਂ ਜਿੰਨੀ ਦੇਰ ਸੋਸ਼ਲ এনवायरमेंट ਨਹੀਂ ਤੁਸੀਂ ਚੇਂਜ ਕਰਾਂਗੇ ਬੱਚਾ ਦੁਬਾਰਾ ਨਸ਼ਾ ਕਰਨ ਲੱਗ ਜਾਂਦਾ ਰੈਲੈਪਸ ਰੇਟ 80 90% ਹੈ ਪਹਿਲਾਂ ਤਾਂ ਛਡਾਣਾ ਬਹੁਤ ਔਖਾ ਜੀ ਤੁਸੀਂ ਮਿਹਨਤ ਕਰਕੇ 4 ਮਹੀਨੇ ਬੱਚੇ ਨੇ ਵੀ ਮਿਹਨਤ ਕੀਤੀ ਉਹਦੇ ਮਾਪੇ ਨੇ ਵੀ ਕੀਤੀ ਤੇ ਫਿਰ ਉਹਦੇ ਵਾਸਤੇ سپورਟ ਗਰੁੱਪ ਬਣਾਵਾਂਗੇ ਫੈਮਿਲੀ ਕਾਉਂਸਲਿੰਗ ਤੇ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਜਿਹੜੀ ਹੈਗੀ ਇੱਕ ਵਿਲੇਜ ਹੈਲਥ ਸੈਨੀਟੇਸ਼ਨ ਐਂਡ ਨਿਊਟ੍ਰੀਸ਼ਨ ਕਮੇਟੀ ਬਣੇਗੀ ਜਿਹੜੀ ਕਿ ਬਾਕੀ ਬਿਮਾਰੀਆਂ ਵਾਸਤੇ ਵੀ ਜਿਵੇਂ ਬਲੱਡ ਪ੍ਰੈਸ਼ਰ ਹੈ ਸ਼ੂਗਰ ਹੈ ਪੰਜਾਬ ਚ ਲੋਕਾਂ ਦੇ ਗੁਰਦੇ ਫੇਲ ਹੁੰਦਾ ਸੀ ਤੁਹਾਡੇ ਇੱਥੇ ਮਾਤਾ ਗੁਜਰੀ ਟਰੱਸਟ ਨੇ ਬਹੁਤ ਵਧੀਆ ਬਣਾਇਆ ਹੋਇਆ ਜਿਹੜੇ ਤੁਹਾਡੇ ਐਨਆਰਆਈ ਆਗੇ ਉਹਨਾਂ ਨੇ ਜਲੰਧਰ ਚ ਬਹੁਤ ਵਧੀਆ ਹਾਂਸ ਫਾਊਂਡੇਸ਼ਨ ਨੇ ਸਾਨੂੰ 40 50 60 ਮਸ਼ੀਨਾਂ ਲਾਤੀਆਂ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਤੁਹਾਡਾ ਹੈਲਪਫੁਲ ਐਨਜੀਓ ਆ ਉਹ ਜਵੱਦੀ ਦੇ ਵਿੱਚ ਬਹੁਤ ਵੱਡਾ 25 ਮਸ਼ੀਨਾਂ ਦਾ ਸੈਂਟਰ ਚਲਾ ਰਿਹਾ ਇੱਕ ਹੋਰ ਨਵਾਂ ਖੋਲ੍ਹ ਰਿਹਾ ਉਹ ਤੇ ਲੇਟੈਸਟ ਮਸ਼ੀਨਾਂ ਜਿਹਦੇ ਚ ਆਲਟਰਾ ਫਿਲਟਰੇਸ਼ਨ ਵੀ ਆ ਉਹ ਲੈ ਕੇ ਆ ਰਹੇ ਆ ਸੋ ਐਨਜੀਓਜ਼ ਦਾ ਸਾਨੂੰ ਬਹੁਤ ਸਹਿਯੋਗ ਹੈ ਇਹਦੇ ਵਾਸਤੇ ਵੀ ਸ ਮਾਪੇ ਤੇ ਬਹੁਤ ਫੋਨ ਆਉਂਦੇ ਆ ਮਾਪੇ ਖੁਦ ਬੁਲਾ ਕੇ ਕਹਿੰਦੇ ਜੀ ਮੇਰਾ ਬੱਚਾ ਹੈਗਾ ਕਦੇ ਕਿਤੇ ਡਿਗਿਆ ਹੁੰਦਾ ਕਦੇ ਡਿਗਿਆ ਹੁੰਦਾ ਤੇ ਮੇਰੀ ਤਾਂ ਜ਼ਿੰਦਗੀ ਵਿੱਚ ਮੇਰਾ ਤਾਂ ਬੁਢਾਪਾ ਰੋੜ ਕੇ ਰੱਖਤਾ ਨਹੀਂ ਤੇ ਇਹਨੂੰ ਲੈ ਜਾਓ ਅਸੀਂ ਲੈ ਕੇ ਆ ਰਹੇ ਹਾਂ ਪੁਲਿਸ ਵਾਲੇ ਵੀ ਉਹਨਾਂ ਨੇ ਵੀ ਆਪਣਾ ਚੇਂਜ ਕੀਤਾ ਜੀ ਪਹਿਲਾਂ ਜਿੱਥੇ ਜਿਹੜੇ ਨਸ਼ਾ ਕਰਦੇ ਸੀ ਉਹਨਾਂ ਨੂੰ ਜੇਲਾ ਚ ਭੇਜਦੇ ਸੀ ਅੱਜਕੱਲ੍ਹ ਨਹੀਂ ਜਿਹੜਾ ਨਸ਼ਾ ਕਰਦਾ ਹੈ ਉਹਦੇ ਨਾਲ ਉਹਦੀ ਮਾਂ ਨਾਲ ਉਹਦੀ ਭੈਣ ਨਾਲ ਉਹਦੀ ਘਰ ਵਾਲੀ ਨਾਲ ਉਹਦੀ ਧੀ ਨਾਲ ਸਾਨੂੰ ਹਮਦਰਦੀ ਆ ਉਹਦੇ ਬਜ਼ੁਰਗ ਮਾਦਾਦਾ ਜੀ ਨਾਲ ਨਾਨਾ ਨਾਨੀ ਨਾਲ ਸਾਨੂੰ ਹਮਦਰਦੀ ਆ ਤੇ ਅਸੀਂ ਉਹਨੂੰ ਨਸ਼ਾ ਛੁਡਾ ਕੇ ਕੋਈ ਨਾ ਕੋਈ ਕੰਮ ਲਾਵਾਂਗੇ ਦੂਜੀ ਐਸ ਵੱਡੀ ਗੱਲ ਇਹ ਹੈ ਉਹਨੂੰ ਡੀਕਨਗਲਾਈਜ਼ ਕਰਕੇ ਉਹਨੂੰ ਜੇਲਾ ਚ ਨਾ ਭੇਜ ਕੇ ਹਸਪਤਾਲਾਂ ਚ ਔਰ ਜਿਹੜੇ ਨਸ਼ਾ ਸਮਗਲਰ ਆ ਉਹਨਾਂ ਨਾਲ ਪੁਲਿਸ ਡੀਲ ਕਰੂਗੀ ਜਿਹੜੇ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਆ ਸਾਡੇ ਬਚਪਨ ਨੂੰ ਬਰਬਾਦ ਕਰ ਰਹੇ ਆ ਉਹਨਾਂ ਨੂੰ ਪੁਲਿਸ ਨਹੀਂ ਛੱਡ ਜਗੀ ਉਹਨਾਂ ਨੂੰ ਆਪ ਖੜੇ ਸਰ ਜੀ ਕਈ ਨੌਜਵਾਨ ਵੀ ਗਲਤੀ ਕੀਤੀ ਕਿ ਸਰਯਮਾ ਸਾਹਿਬ ਫਿਕਰੇ ਆ ਹਾਂ ਜੀ ਦੇਖੋ ਅੱਗੇ ਨਾਲੋਂ ਅਸੀਂ ਟਾਈਟਨ ਕੀਤਾ ਇੱਕ ਆਪਾਂ ਨੂੰ ਬੇਸਿਕ ਗੱਲ ਸਮਝਣੀ ਪਊਗੀ ਜੀ ਇਹ ਦੁਨੀਆ ਦਾ ਸੂਲ ਹੈ ਜੀ ਚਾਹੇ ਤੁਸੀਂ ਅਮਰੀਕਾ ਦੀ ਗੱਲ ਕਰ ਲਓ ਸਭ ਤੋਂ ਵੱਡੀ ਤਾਕਤ ਹੈ ਦੁਨੀਆ ਦੇ ਵਿੱਚ ਉੱਥੇ ਹਰ ਸਾਲ 1,27,28 ਹਜ਼ਾਰ ਜਿਹੜੇ ਲੋਕ ਹੈ ਉਹ ਨਸ਼ੇ ਨਾਲ ਮਰਦੇ ਆ ওভারਡੋਸ ਡੈਥ ਅਮਰੀਕਾ 'ਚ ਵੀ ਹੁੰਦੀਆਂ ਉਹਨਾਂ ਨੇ ਆਰਮੀ ਵੀ ਲਾ ਕੇ ਦੇਖ ਲਈ ਉਹਨਾਂ ਨੇ ਲੜਾਈ ਲੜ ਕੇ ਵੀ ਦੇਖ ਲਈ ਸਾਰਾ ਕੁਝ ਕਰਕੇ ਦੇਖ ਲਿਆ ਉਹਨਾਂ ਨੇ ਜਿੰਨੀ ਦੇਰ ਇਹ ਗੋਲਡਨ ਪ੍ਰਿੰਸੀਪਲ ਹੈ ਸਾਰੀ ਦੁਨੀਆ ਦੇ ਵਿੱਚ ਜਿਸ ਚੀਜ਼ ਦੀ ਡਿਮਾਂਡ ਰਹੇਗੀ ਨਾ ਜੀ ਉਹਨੂੰ ਜੇ ਸਪਲਾਈ ਹੋਈ ਜਾਏਗੀ ਪੁਲਿਸ ਕੋਸ਼ਿਸ਼ ਕਰ ਰਹੀ ਹੈ ਤੁਹਾਨੂੰ ਪਤਾ ਵੀ ਡਰੋਨ ਰਹੇ ਵੀ ਆ ਰਹੇ ਆ ਪਾਕਿਸਤਾਨ ਤੋਂ ਗੁਜਰਾਤ ਦੀ ਪੋਰਟ ਤੇ ਆਂਦਾ ਤਾਂ ਵੀ ਇੱਥੇ ਜੀ ਜੇ ਮਹਾਰਾਸ਼ਟਰ ਦੀ ਪੋਰਟ ਤੇ ਆਂਦਾ ਤਾਂ ਵੀ ਇੱਥੇ ਰਸਤੇ ਚ ਕਿੰਨੀਆਂ ਸਟੇਟਸ ਪੈਂਦੀਆਂ ਇਹ ਹੈਗਾ ਸੈਂਟਰ ਦਾ ਕੰਮ ਜਿਹੜੀ ਐਂਟੀ ਡਰੋਨ ਟੈਕਨੋਲੋਜੀ ਅਸੀਂ ਵੀ ਕਰ ਰਹੇ ਹਾਂ ਬਟ ਉਹਨਾਂ ਕੋਲ ਹੈ ਬੇਸਿਕਲੀ ਬੀਐਸਐਫ ਕੋਲ ਹੈ ਜਾਂ ਸੈਟਲਾਈਟ ਉਹਨਾਂ ਕੋਲ ਹੈ ਸਾਰੇ ਜਿੰਨੇ ਵੀ ਨੈਸ਼ਨਲ ਜਿਹੜੀ ਤੁਹਾਡੀ ਨਾਰਕੋਟਿਕ ਕਰਾਇਮ ਬਿਊਰੋ ਉਹਨਾਂ ਦੇ ਕੋਲ ਹੈ ਉਹ ਸਾਰਾ ਉਹਨਾਂ ਦਾ ਕੰਮ ਹੈ ਜੀ ਜਿਹੜਾ ਸਾਡਾ ਕੰਮ ਹੈ ਜੀ ਡਾਕਟਰਾਂ ਦੇ ਜਿਹਦੇ ਵਾਸਤੇ ਮੈਂ ਆਇਆ ਤਿੰਨ ਕੰਮ ਹੋਰ ਹੈ ਜੀ ਜਿੰਨੀ ਦੇਰ ਆਪਾਂ ਡਿਮਾਂਡ ਰਿਡਕਸ਼ਨ ਨਹੀਂ ਕਰਾਂਗੇ ਜੀ ਉੰਨੀ ਦੇਰ ਸਪਲਾਈ ਯੂਥ ਗਰੁੱਪਾਂ ਦੇ ਨਾਲ ਕੰਮ ਕਰਕੇ ਵੀ ਨਸ਼ਾ ਹੋਵੇ ਵੀ ਨਸ਼ਾ ਕਰਨਾ ਨਹੀਂ ਕਿਉਂਕਿ ਤੁਹਾਡੀ ਆਪਣੀ ਜਾਨ ਤਾਂ ਤੁਹਾਡੀ ਆਪਣੀ ਆ ਨਾ ਜੀ ਜਿਹੜਾ ਬੰਦਾ ਟੀਕਾ ਲਾਏਗਾ ਉਹ ਓਵਰਡੋਜ਼ ਨਾਲ ਵੀ ਮਰੇਗਾ ਉਹਨੂੰ ਕਾਲਾ ਪੀੜਿਆ ਵੀ ਹੋਊਗਾ ਉਹਨੂੰ ਏਟ ਦੀ ਬਿਮਾਰੀ ਵੀ ਲੱਗੇਗੀ ਉਹਨੂੰ ਟੀਵੀ ਵੀ ਚੰਬੜ ਜਾਏਗੀ ਜਦੋਂ ਜਿਹੜਾ ਨਸ਼ਾ ਕਰਦੇ ਨੇ ਸਾਰੀਆਂ ਬਿਮਾਰੀਆਂ ਘੇਰ ਕੇ ਆ ਕੇ ਚੰਬੜ ਜਾਂਦੀਆਂ ਉਹਨਾਂ ਜਮਾਲਾ ਇੱਕ ਤਾਂ ਬੱਚਿਆਂ ਨੂੰ ਇਹ ਗੱਲ ਸਮਝਣ ਦੀ ਲੋੜ ਆ ਉਹਨੂੰ ਕਿਸੀਂ ਕਹਿੰਦੇ ਆ ਹਾਰਮ ਰਿਡਕਸ਼ਨ ਜਿਹੜਾ ਟੀਕਾ ਲਾਂਦਾ ਉਹਨੂੰ ਗੋਲੀ ਤੇ ਜਿਹੜਾ ਗੋਲੀ ਲਾਂਦਾ ਗੋਲੀ ਛਡਾ ਕੇ ਫਿਰ ਉਹਨੂੰ ਕਿਸੇ ਕੰਮ ਤੇ ਕੰਮ ਸਿਖਾਣਾ ਫਿਰ ਉਹਨੂੰ ਕੰਮ ਤੇ ਲਾਣਾ ਫਿਰ ਉਹਨੂੰ ਗ੍ਰਾਂਟ ਦੇ ਕੇ ਉਹਦਾ ਕੰਮ ਸ਼ੁਰੂ ਕਰਨਾ ਇਹ ਦੋ ਰਸਤੇ ਆ ਜਿੱਥੇ ਪੰਜਾਬ ਐਸੋਲੇ ਖੜਾ ਹੋਇਆ ਇੱਕ ਰਸਤਾ ਉਹ ਆ ਜਿਹੜਾ ਨਸ਼ਾ ਕਰਨ ਵਾਲਿਆਂ ਵਾਸਤੇ ਆ ਜਿਹਦੇ ਵਿੱਚ ਅਸੀਂ ਉਹਨਾਂ ਦੇ ਨਾਲ ਖੜੇ ਆ ਸਾਡੇ ਜਿੰਨੇ ਵੀ ਮੇਰੇ ਐਮਐਲਐਸ ਯੋਗੀ ਆ ਸਾਡੇ ਹੋਰ ਸਾਡੇ ਜਿੰਨੇ ਵੀ ਵਰਕਰ ਆ ਸਾਰੇ ਬਾਕੀ ਸਾਰੇ ਸਾਰੇ ਸਮਾਜ ਵਾਲੇ ਬੰਦੇ ਕਰ ਰਹੇ ਆ ਇੱਕ ਰਸਤਾ ਤਾਂ ਉਹ ਆ ਜੀ ਸਾਡੇ ਕੋਲ ਆਓ ਟੀਕੇ ਲਾਣੇ ਬੰਦ ਕਰੋ ਭਿਆਨਕ ਬਿਮਾਰੀਆਂ ਤੋਂ ਬਚੋ ਗੋਲੀ ਤੇ ਆਜੋ ਔੜੀ ਔੜੀ ਗੋਲੀ ਔਰ ਉਸ ਤੋਂ ਬਾਅਦ ਕੰਮ ਤੇ ਲੱਗੋ ਖੁਸ਼ਹਾਲੀ ਦਾ ਰਸਤਾ ਦੂਜੇ ਪਾਸੇ ਹੈਗਾ ਵੀ ਜਿਹੜਾ ਨਸ਼ਾ ਵੇਚਦਾ ਉਹ ਅੱਗੇ ਆ ਤੇ ਪੁਲਿਸ ਦੇ ਪਿੱਛੇ ਹਜੇ ਠੀਕ ਹੈ ਜੀ ਜਾਂ ਤਾਂ ਉਹ ਕਿਤੇ ਮਤਲਬ ਜੇਲ੍ਹ ਚ ਹੋਏਗਾ ਤੇ ਨਹੀਂ ਤਾਂ ਸਿਵਿਆਂ ਚ ਹੋਏਗਾ ਉਹ ਮਤਲਬ ਤੇ ਉਹਦੇ ਜੇ ਜਿਹੜਾ ਮਾੜੇ ਕੰਮ ਕਰੇਗਾ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਨਹੀਂ ਜਾਣ ਦੇਣਾ ਇਹ ਦੋ ਰਸਤੇ ਆ ਇਹ ਯੂਥ ਨੇ ਡਿਸਾਈਡ ਕਰਨਾ ਔਰ ਲੋਕ ਜਿਹੜੇ ਆ ਗਿਆ ਮਤਲਬ ਸਾਰੇ ਲੋਕ ਸਾਡੇ ਨਾਲ ਹੈ ਤੇ ਇਸ ਕਰਕੇ ਇਹ ਹੁਣ ਇੱਕ ਨਿਰਣਾਇਕ ਮੋੜ ਆ ਗਿਆ ਜਦੋਂ ਇਹ ਮਤਲਬ ਫੈਸਲਾ ਹੋਣਾ ਕਿ ਪੰਜਾਬ ਕਿੱਧਰ ਨੂੰ ਜਾਏਗਾ ਪੰਜਾਬ ਦੀ ਜਵਾਨੀ ਕਿੱਧਰ ਨੂੰ ਜਾਏਗੀ ਬਾਹਰ ਜਾਣ ਦੇ ਰਸਤੇ ਬੰਦ ਹੋ ਚੁੱਕੇ ਆ ਤਕਰੀਬਨ ਇਸੇ ਪੰਜਾਬ ਦੇ ਵਿੱਚ ਰੋਜ਼ਗਾਰ ਪੈਦਾ ਕਰਾਂਗੇ ਇਸੇ ਵਿੱਚ ਹੀ ਕਰਾਂਗੇ ਤੁਹਾਡੇ ਸਾਹਮਣੇ ਕਰਾਂਗੇ ਬਹੁਤ ਇੰਡਸਟਰੀਆਂ ਪੰਜਾਬ ਦੇ ਵਿੱਚ ਬਾਹਰੋਂ ਲੋਕ ਆਉਂਦੇ ਆ ਤੇ ਲੱਖਾਂ ਬੰਦੇ ਆ ਕੇ ਕਰਦੇ ਆ ਇਹਨਾਂ ਬੱਚਿਆਂ ਨੂੰ ਅਸੀਂ ਇੰਡਸਟਰੀ ਨੂੰ ਪੁੱਛ ਰਹੇ ਹਾਂ ਉਹਨਾਂ ਨਾਲ ਕਰਦੇ ਆ ਤੁਹਾਨੂੰ ਦੱਸੋ ਕਿ ਕਿਹੜੇ ਬੰਦੇ ਚਾਹੀਦੇ ਆ ਪਲੰਬਰ ਚਾਹੀਦੇ ਆ ਫਿਟਰ ਚਾਹੀਦੇ ਆ ਵੈਲਡਰ ਚਾਹੀਦੇ ਆ ਉਹ ਕੰਮ ਸਿਖਾ ਕੇ ਬੱਚਨ ਉਹਦੇ ਕੰਮ ਲਾਵਾਂਗੇ ਆਈਟੀਆਈ ਦੇ ਨਾਲ ਕੇਵੀਕੇ ਆ ਮਾਡਰਨ ਕਿਸਮ ਦੀ ਆਰਗੈਨਿਕ ਫਾਰਮਿੰਗ ਕਰਾਂਗੇ ਉਹਨੂੰ ਐਕਸਪੋਰਟ ਕਰਾਂਗੇ ਸਾਡੇ ਕੋਲ ਤਾਂ ਆਪਣਾ ਫੂਡ ਹੈ ਜੀ ਸਰ ਇੱਕ ਹੋਣਾ ਕਿ ਦੋ 300 ਹੋ ਚੁੱਕਾ 200 ਰੱਖਿਆ ਹਾਂ ਜੀ ਹੋਣਾ ਕਿ ਦੋ ਸਰ ਕਿਚਨ ਕਿਤੇ ਸਰਕਾਰ ਲੈਣੀ ਹੈ ਕੀ ਜੀ ਸਭ ਤੋਂ ਪਹਿਲੇ ਦੇ ਤੋਂ ਸਟਾਰਟ ਹੋਣੀ ਚਾਹੀਦੀ ਈ ਬਿਜ਼ਨਸ ਸ਼ਾਪ ਤੋਂ ਲੈ ਕੇ ਅ ਪਹਿਲੇ ਡੇ ਤੋਂ ਹੀ ਚੱਲਦਾ ਜੀ ਦੇਖੋ ਤੁਸੀਂ ਜਦੋਂ ਆਪਾਂ ਤੁਸੀਂ ਬਹੁਤ سارے ਕੰਮ ਕਰਨੇ ਹੁੰਦੇ ਆ ਤੁਸੀਂ ਇਹ ਕੀ ਕਰਕੇ ਜੇ ਆਪਾਂ ਪਹਿਲਾਂ ਕਿਹਾ ਸੀ ਬਿਜਲੀ ਦੀ ਗੱਲ ਕੀਤੀ ਉਹ ਕੀਤਾ ਫਿਰ ਅਸੀਂ ਲੋਕਾਂ ਦੇ ਖੇਤਾਂ 'ਚ ਪਾਣੀ ਪਹੁੰਚਾਇਆ ਜੀ ਮਤਲਬ ਉਹਨਾਂ ਫਿਰ ਅਸੀਂ ਸਕੂਲ ਠੀਕ ਕਰਨੇ ਸ਼ੁਰੂ ਕੀਤੇ ਫਿਰ ਅਸੀਂ ਮੱਲਾ ਕਲੀਨਿਕ ਬਣਾਉਣੇ ਸ਼ੁਰੂ ਕੀਤੇ 3 ਕਰੋੜ ਲੋਕ ਉਥੇ ਇਲਾਜ ਕਰ ਚੁੱਕੇ ਆ ਸਾਰੇ ਸਰਕਾਰੀ ਹਸਪਤਾਲ 'ਚ ਲੇ ਕੇ ਨੰਬਰ ਲਾਉਂਦੇ ਆ ਵੀ ਸਾਰੀਆਂ ਦਵਾਈਆਂ ਸਰਕਾਰੀ ਹਸਪਤਾਲਾਂ 'ਚੋਂ ਤੁਹਾਡੇ ਇੱਥੇ ਮੈਡੀਕਲ ਕਾਲਜ ਬਣਾਉਣੇ ਜਾ ਰਹੇ ਆ ਜੀ ਸੋ ਬਹੁਤ ਸਾਰੇ ਕੰਮ ਕੀਤੇ ਜਾ ਰਹੇ ਆ ਇੱਕ ਨਿਰਣਾਇਕ ਥੋੜੀ ਇੱਕ ਫੇਜ਼ ਆਉਂਦੀ ਆ ਜਦੋਂ ਇਹ ਮੈਨੀਫੈਸਟ ਹੋ ਜਾਂਦੀ ਆ ਇਹ ਇਹਦਾ ਮਤਲਬ ਇਹ ਥੋੜੀ ਅਸੀਂ ਪਹਿਲਾਂ ਕੋਈ ਨਹੀਂ ਕਰ ਰਹੇ ਮਾਰਕਟਿੰਗ ਦਾ ਅਜੇ ਹੋਰ ਵੀ ਬਹੁਤ سارے ਕੰਮ ਹੋਣੇ ਆ ਜੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿਹੜੇ ਪਹਿਲਾਂ ਤਾਂ ਤੁਹਾਡੇ 20 25 ਸਾਲ ਲੰਘ ਗਏ ਜੀ ਅਸੀਂ ਕਰ ਰਹੇ ਆ ਪਹਿਲਾਂ ਵੀ ਕਰ ਰਹੇ ਸੀਗੇ ਹੋਰ ਜ਼ਿਆਦਾ ਤੇਜ਼ੀ ਨਾਲ ਕਰਾਂਗੇ ਹੁਣ ਇੱਕ ਐਸੇ ਮੋੜ ਤੇ ਪਹੁੰਚ ਗਏ ਜਿੱਤੇ ਤੁਸੀਂ ਸਾਰੇ ਨੋਟਿਸ ਕਰ ਰਹੇ ਹੋ ਜੀ ਮੇਰਾ ਇੱਕ ਸਵਾਲ ਹੈ ਕਿ ਜਦੋਂ ਤੁਸੀਂ ਕਹਿੰਦੇ ਸੀ ਪੁਲਿਸ ਇਹ ਵੀ ਆ ਨੌਜਵਾਨ ਵੀ ਐਨਡੀਪੀਰ ਸੈਕਟਰ ਹੈਗਾ ਉਹਦੇ ਵਿੱਚ ਇੱਕ ਸਪੈਸੀਫਾਈਡ ਆ ਵੀ ਵਾਟ ਇਜ਼ ਦ ਕੰਜ਼ਮਪਸ਼ਨ ਕੁਆਨਟੀਟੀ ਔਰ ਸਾਡੇ ਵੱਲੋਂ ਪੁਲਿਸ ਨੂੰ ਸਟਾਰਟਿੰਗ ਇੰਸਟਰਕਸ਼ਨਸ ਆ ਪੁਲਿਸ ਦਾ ਵੀ ਐਟੀਟਿਊਡ ਚੇਂਜ ਕਰ ਰਹੇ ਆ ਅਸੀਂ ਉਹਨਾਂ ਕੋਰਸ ਦੇ ਵਿੱਚ ਵੀ ਕੋਈ ਖਾਮੀਆਂ ਹੋ ਸਕਦੀਆਂ ਮੈਂ ਨਹੀਂ ਕਹਿੰਦਾ ਬਟ ਪੁਲਿਸ ਬਾਈ ਐਂਡ ਲਾਰਜ ਜਿਹੜੇ ਹੁਣ ਸਾਡੇ ਜਿਹੜੇ ਨਸ਼ਾ ਕਰਨ ਵਾਲੇ ਆ ਜਿਨ੍ਹਾਂ ਕੋਲੇ ਕੰਜ਼ਮਪਸ਼ਨ ਕੁਆਟਿਟੀ ਆ ਜਿਹੜੇ ਫੀਮ ਭੁੱਕੇ ਵਾਲੇ ਆ ਜਿਹੜੇ ਫਸਟ ਟਾਈਮ ਅਫੈਂਡਰ ਆ ਜਿਨ੍ਹਾਂ ਦਾ ਜਿਨ੍ਹਾਂ ਦਾ ਉਹਨਾਂ ਨੂੰ ਨਸ਼ਾ ਸਦਾਓ ਕੇਂਦਰ ਜਿਹੜਾ ਰਿਪੀਟ ਅਫੈਂਡਰ ਆ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਆ ਜਿਹੜਾ ਚਿੱਟੇ ਦਾ ਵਪਾਰ ਕਰਦੇ ਆ ਜਿਹੜੇ ਮਤਲਬ ਉਹ ਸਾਰੇ ਜਿਹੜੇ ਹੈਗੇ ਆ ਉਹ ਜ਼ਿਲ੍ਹਾ ਸਵਾਲਾ ਇੱਕ ਇਹ ਡਿਸਟਿੰਗੁਇਸ਼ ਜਿਹੜਾ ਹੈਗਾ ਇਹਨੂੰ ਡੀਕੰਪਾਈਲਾਈਜ਼ ਕਰਕੇ ਅਸੀਂ ਪਾਲਿਸੀ ਚੇਂਜ ਕੀਤੀ ਆ ਜੀ ਤੁਹਾਨੂੰ ਸਾਹਮਣੇ ਨਵੀਂ ਪਾਲਿਸੀ ਵੀ ਆ ਜਗੀ ਬਹੁਤ ਜਲਦੀ ਇਹਦੇ ਵਾਸਤੇ ਪਾਲਿਸੀ ਚ ਹਾਂ ਜੀ ਤੁਸੀਂ ਉੱਪਰੋਂ ਪੁੱਛ ਕੇ ਆਏ ਹੁਣ ਬੰਦੇ ਨੂੰ ਮੁੰਡੇ ਨੂੰ ਪੁੱਛ ਕੇ ਆਏ ਕਿੱਥੋਂ ਨਸ਼ਾ ਲੈਣੇ ਪੀ ਕਰਦੇ ਆ ਉਹਨੇ ਤੁਹਾਨੂੰ ਦੱਸਿਆ ਆਪਾਂ ਔਰਤੋ ਦੇ ਗੁਰਪੁਰ ਤੋਂ ਬਿੰਦੀ ਲੈਣਾ ਦੇਖੋ ਉਹਦੇ ਚ ਦੇਖੋ ਇਹਦੇ ਚ ਗੱਲ ਇਹ ਹੈਗੀ ਆ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਆ ਜੀ ਇਹਦੇ ਚ ਇੱਕ ਤਾਂ ਪ੍ਰੋਬਲਮ ਜਿਹੜੀ ਤੁਹਾਨੂੰ ਹਾਰਮ ਰਿਡਕਸ਼ਨ ਦੀ ਗੱਲ ਕੀਤੀ ਆ ਦੂਜਾ ਆਪਾਂ ਸਟਿ ਮੈਂ ਆਈ ਸੀ ਸੀਰੀਅਲੀ ਉਹਨਾਂ ਕੋਲ ਮੈਂ ਤੁਹਾਨੂੰ ਕਿਹਾ ਸੀਗਾ ਕਿ ਤੁਸੀਂ ਫੋਟੋ ਲੈ ਸਕਦੇ ਹੋ ਰਿਕਾਰਡਿੰਗ ਕਰਨਾ ਜਿਹੜੀ ਇੱਕ ਕਨਵਰਸੇਸ਼ਨ ਹੈ ਬੀਟਵੀਨ ਡਾਕਟਰ ਐਂਡ ਪੇਸ਼ੈਂਟ ਆਈ ਆ ਵਾਸ ਟਾਕਿੰਗ ਟੂ ਹਿਮ ਐਜ਼ ਅ ਡਾਕਟਰ ਮੈਨਰ ਤੇ ਉਹ ਦੈਟ ਇਜ਼ ਕਨਫਿਡੈਂਸ਼ੀਅਲ ਉਹਦੇ ਚ ਅਸੀਂ ਉਹਨੂੰ ਐਸ ਸੋਰਸ ਨਹੀਂ ਉਹਨੂੰ ਮਤਲਬ ਆਪਾਂ ਕੋਈ ਰਿਵੀਲ ਨਹੀਂ ਕਰਨਾ ਆਪਾਂ ਕਿਸੇ ਏਰੀਆ ਨੂੰ ਵੀ ਸਟਿਗਮਟਾਈਜ਼ ਨਹੀਂ ਕਰਨਾ ਇਹ ਪ੍ਰੋਬਲਮ ਮਤਲਬ ਕਿਸੇ ਇੱਕ ਪਿੰਡ ਦੀ ਕਿਸੇ ਇੱਕ ਏਰੀਆ ਦੀ ਕਿਸੇ ਇੱਕ ਸ਼ਹਿਰ ਦੀ ਜਾਂ ਕਿਸੇ ਸੂਬੇ ਦੀ ਨਹੀਂ ਹੈ ਜੀ ਇਹ ਪ੍ਰੋਬਲਮ ਤਾਂ ਤੁਹਾਡੇ ਮਤਲਬ ਹਰਿਆਣਾ ਚ ਵੀ ਬਹੁਤ ਹੈ ਜੀ ਇਹ ਪ੍ਰੋਬਲਮ ਹਮਾਚਲ ਚ ਵੀ ਹੈ ਜੰਮੂ ਕਸ਼ਮੀਰ ਚ ਵੀ ਬਹੁਤ ਹੋ ਗਈ ਹੈ ਗੁਜਰਾਤ ਚ ਬਹੁਤ ਹੈ ਬਿਹਾਰ ਚਾ ਡਰਾਈ ਸਟੇਟਸ ਵੀ ਹੈ ਇਹ ਫਿਰ ਦੱਸਿਆ ਸਾਰੇ ਸਾਰੇ ਦੇਸ਼ਾਂ ਦੇ ਵਿੱਚ ਵੀ ਹੈ ਸਭ ਦੀ ਸਮੱਸਿਆ ਹੈ ਸੋ ਆਪਾਂ ਸਟਿਗਮਟਾਈਜ਼ ਨਹੀਂ ਕਰਨਾ ਦੂਜਾ ਇੱਕ ਹਾਰਮ ਰਿਡਕਸ਼ਨ ਜੋ ਮੈਂ ਦੱਸਿਆ ਤੁਹਾਨੂੰ ਜੋ ਐਕਸਪਲੇਨ ਕੀਤਾ ਦੂਜਾ ਸਟਿਗਮਾ ਰਿਡਕਸ਼ਨ ਹੈ ਕਿਉਂਕਿ ਜਦੋਂ ਪਤਾ ਲੱਗ ਜੇ ਮੁੰਡਾ ਨਸ਼ੇੜੀ ਹੈ ਨਾ ਜੀ ਉਹਨਾਂ ਨੂੰ ਲੋਕਾਂ ਵੀ ਨਫ਼ਰਤ ਕਰਨ ਲੱਗ ਜਾਂਦੇ ਆ ਫੈਕਟਰੀ ਵਾਲੇ ਵੀ ਦੂਜੇ ਵੀ ਹ ਜਿਵੇਂ ਕਿਸੇ ਨੂੰ ਕੋਈ ਬੁਖਾਰ ਹੋ ਗਿਆ ਕਿਸੇ ਦਾ ਕੋਈ ਹਰਨੀਆ ਹੋ ਗਿਆ ਕਿਸੇ ਨੂੰ ਕੋਈ ਹੋਰ ਸਾਰੀਆਂ ਬਿਮਾਰੀਆਂ ਹੁੰਦੀਆਂ ਸਰੀਰ ਦੀਆਂ ਆਪਣੀਆਂ ਨੇ ਇਦਾਂ ਇਹ ਵੀ ਦਿਮਾਗ ਦੀ ਬਿਮਾਰੀ ਹੈ ਜੇ ਕੋਈ ਬੰਦਾ ਡਿਪਰੈਸ਼ਨ 'ਚ ਆਏ ਐਂਗਜ਼ਾਇਟੀ ਇਨਰੋਸਿਸ 'ਚ 스트ੈਸ ਵਿੱਚ ਆ ਗਿਆ ਉਹਦਾ ਕੋਈ ਕਰਜ਼ਾ ਆ ਜਾਂ ਕੋਈ ਫੈਮਿਲੀ ਡਿਸਪੂਟ ਆ ਕੋਈ ਹੋਰ ਪ੍ਰਾਪਰਟੀ ਡਿਸਪੂਟ ਆ ਉਹਦੇ ਕਰਕੇ ਉਹਨੂੰ ਹੀ ਡਸਨਟ نو ਹਾਊ ਟੂ ਕੋਪ ਵਿਦ ਦ ਸਿਚੁਏਸ਼ਨ ਮਤਲਬ ਉਹਨੂੰ ਕਾਉਂਸਲਰ ਜਿਹੜੇ ਕਾਉਂਸਲਿੰਗ ਸਰਵਿਸ ਦੇ ਰਹੇ ਆ ਅਸੀਂ ਸੋ ਉਹਨੂੰ ਦੂਜਾ ਹੈਗਾ ਸਾਡਾ ਸਟਿਗਮਾ ਰਿਡਕਸ਼ਨ ਨਤੀਜਾ ਹੈਗਾ ਅਪਲਾਈਮੈਂਟ ਜਨਰੇਸ਼ਨ ਨਾਲ ਜੁੜ ਕੇ ਜਿਹੜੀ ਡਿਮਾਂਡ ਰਿਡਕਸ਼ਨ ਹੈ ਜੇ ਤਿੰਨ ਕੰਮ ਹੋਣਗੇ ਤਾਂ ਸਪਲਾਈ ਰਿਡਕਸ਼ਨ ਕੰਮ ਕਰੇਗੀ ਸੋ ਅਸੀਂ ਇੱਕ ਸੈਂਟਿੰਗਕ ਤਰੀਕੇ ਦੇ ਨਾਲ ਜੋ ਦੁਨੀਆ ਦੇ ਬੈਸਟ ਮਾਡਲ ਹੈ ਉਹ ਸਾਰੇ ਸਟੱਡੀ ਕਰਨ ਤੋਂ ਬਾਅਦ ਅਸੀਂ ਓਪੀਓ ਮਾਰੀਜ਼ ਨੂੰ ਵੀ ਸਟੱਡੀ ਕੀਤਾ ਜਿੱਥੇ-ਜਿੱਥੇ ਉਹਨਾਂ ਨੇ ਅਮਰੀਕਾ ਕੈਨੇਡਾ ਦੇ ਵਿੱਚ ਮੈਰੀਜੂਆਨਾ ਲੀਗਲਾਈਜ਼ ਕੀਤੀ ਹੈ ਉੱਥੇ ਉਹਦੀ ਉਹਦਾ ਯੂਸੇਜ ਬਹੁਤ ਜ਼ਿਆਦਾ ਵਧ ਗਿਆ ਯੂਟ ਦੇ ਵਿੱਚ ਜਦੋਂ ਐਗਜ਼ਾਮ ਹੋ ਗਿਆ ਸਾਰੇ ਬੱਚੇ ਕਹਿੰਦੇ ਯਾਰ ਆ ਬੜਾ ਸੁਖੀਆ ਤਰੀਕਾ ਜਿਹਾ ਉਹ ਆ ਲੈ ਲੋ ਇਸ ਨੂੰ ਆ ਤੁਹਾਡੇ ਹੁਣ ਨਵੀਂ ਬਿਮਾਰੀ ਆ ਗਈ ਹੈ ਜੀ ਇੱਕ ਹੁਣ ਜਿਹੜੀ ਜਿਹਨੂੰ ਮੈਥਮ ਫਟਾਮੀਨ ਕਹਿੰਦੇ ਆ ਉਹ ਹੁਣ ਇੱਕ ਨਵੀਂ ਜ਼ਹਿਰ ਆ ਰਹੀ ਹੈ ਜੀ ਉਹ ਜਿਹੜੇ ਜ਼ਹਿਰ ਵੇਚਣ ਵਾਲੇ ਉਹਨਾਂ ਨੇ ਜ਼ਹਿਰ ਦਾ ਵਪਾਰ ਕਰਨਾ ਅਸੀਂ ਉਹਨਾਂ ਦੇ ਨਾਲ ਲੜਨਾ ਇਹਦੇ 'ਚ ਮੈਂ ਮੀਡੀਆ ਦਾ ਬਹੁਤ ਵੱਡਾ ਰੋਲ ਹੈ ਜੀ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਮੈਂ ਬੜੀ ਵਾਰੀ ਜਿਹੜਾ ਐਕਸ਼ਨ ਹੈ ਜੀ ਅੱਜ ਵੀ ਤੁਹਾਡੇ ਮੀਡੀਆ ਤੇ ਪੜ੍ਹ ਕੇ ਸੰਗਰੂਰ ਚ ਇੱਕ ਬਾਬਾ ਆਇਆ ਸੀ ਉੱਥੇ ਲੱਕਾਂ ਦੀ ਅੱਖਾਂ ਦੀ ਖਰਾਬ ਹਸਪਤਾਲ ਚ ਪਾਇਆ ਮੈਂ ਉਹਦੇ ਤੇ ਐਫ ਆਈ ਆਰ ਹੋ ਗਿਆ ਬੰਦਾ ਅਰੈਸਟ ਵੀ ਕਰ ਲਿਆ ਹਾਲਾਂਕਿ ਮੈਨੂੰ ਪਤਾ ਲੱਗਿਆ ਵਿਚਾਰ ਵਕੀਲ ਆ ਜਿਹੜਾ ਜਿੰਨੇ ਕੱਪ ਲੋ ਆਦੇ ਸੋ ਇਦਾਂ ਦੇ ਬੰਦੇ ਮੈਨੂੰ ਤੁਸੀਂ ਮੈਨੂੰ ਇਹ ਨਾ ਦੱਸੋ ਵੀ ਉਹਨੇ ਕੀ ਕਿਹਾ ਤੁਸੀਂ ਮੈਨੂੰ ਦੱਸੋ ਮੈਨੂੰ ਇੱਕ ਪੱਤਰਕਾਰ ਨੇ ਭੇਜਿਆ ਜੀ ਤੇ ਉਹਨੇ ਮੈਨੂੰ ਦੱਸਿਆ ਵੀ ਇੱਕ ਨਾ ਸਾ ਜਿੱਥੇ ਬੰਦਾ ਬੈਠਾ ਬੇਚ ਰਿਹਾ ਨੂੰ ਦੂਰੋਂ ਬਣਾਈ ਵੀਡੀਓ ਬੜੀ ਵਧੀਆ ਬਣਾਈ ਪਿਆ ਹੁਣ ਫਲਾਨਾ ਆ ਗਿਆ ਗਿਆ ਬੰਦੇ ਆਉਂਦੇ ਜਾਂਦੇ ਦਿਸਦੇ ਆਸੀਂ ਨਾਲ ਦੀ ਨਾਲ ਚੱਕ ਲਿਆ ਉਹਦੇ ਚੱਕ ਪੁੱਛਿਆ ਵੀ ਰਗੜਦਾ ਜੀ ਉਸ ਨਾਲ ਤੇ ਉਹ ਉਹ ਅਸੀਂ ਛੱਡਦੇ ਨਹੀਂ ਉਹਨਾਂ ਨੂੰ ਗਿਵ ਮੀ ਐਕਸ਼ਨੇਬਲ ਇਨਫੋਰਮੇਸ਼ਨ ਐਂਡ ਵੀਰ ਟੇਕ ਐਕਸ਼ਨ ਕਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰ ਨਾਨਕ ਮision ਸੇਵਾ ਸੁਸਾਇਟੀ ਜਿੱਥੇ ਧਾਰਮਿਕ ਕਾਰਜਾਂ ਔਰ ਸਮਾਜਿਕ ਕਾਰਜਾਂ ਦੇ ਵਿੱਚ ਹਰ ਵਕਤ ਵਾਹਿਗੁਰੂ ਦੀ ਕਿਰਪਾ ਦੇ ਨਾਲ ਕੋਸ਼ਿਸ਼ ਕਰਦੀ ਰਹਿੰਦੀ ਹੈ ਕਿ ਧਰਮ ਦੇ ਕੰਮ ਦਾ ਸਮਾਜ ਸੇਵਾ ਦੇ ਕਾਰਜ ਚੱਲਦੇ ਰਹਿਣ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਵਧੀਆ ਚੱਲ ਰਹੇ ਨੇ ਕੱਲ ਇੱਕ ਜੋ ਅੱਖਾਂ ਦਾ ਕੈਂਪ ਸੀ ਉਹ ਪਿੰਡ ਸਰਾਲਾ ਖੁਰਦ ਚ ਲਗਾਇਆ ਗਿਆ ਸੀ ਜਿੱਥੇ ਕਿ ਬਹੁਤ ਲੋਕਾਂ ਨੇ ਇਸ ਦਾ ਲਾਭ ਠਾਇਆ ਉਸ ਦੇ ਨਾਲ ਇੱਕ ਕੈਂਪ ਜੋ ਹੋ ਰਿਹਾ ਹੈ ਉਹ ਪਰਸੋਂ ਨੂੰ ਯਾਨੀ ਕਿ 19 ਤਰੀਕ ਨੂੰ ਗੁਰਦਰਾ ਸਾਹਿਬ ਅਡਾ ਲਾਰੀਆਂ ਵਿਖੇ ਲਗਾਇਆ ਜਾ ਰਿਹਾ ਜਿਸ ਦੇ ਵਿੱਚ ਕੋਸ਼ਿਸ਼ ਹੈ ਕਿ ਵੱਧ ਵੱਧ ਲੋੜਵੰਦ ਮਰੀਜ਼ਾਂ ਦੀ ਜਾਂਚ ਕੀਤੀ ਜਾ ਸਕੇ ਔਰ ਸਾਰੇ ਜਿੰਨੇ ਵੀ ਮਰੀਜ਼ ਆਪਰੇਸ਼ਨ ਯੋਗ ਹੋਣਗੇ ਉਹਨਾਂ ਦੇ ਆਪਰੇਸ਼ਨ ਕਰਾਈ ਜਾਣਗੇ ਦਵਾਈਆਂ ਵੀ ਫਰੀਦ ਦਿੱਤੀਆਂ ਜਾਣੀਆਂ ਹਨ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਉਸ ਆਪਰੇਸ਼ਨ ਦਾ ਉਦਘਾਟਨ ਕਰਨ ਲਈ ਸਾਡੇ ਪਾਸ ਸਿੱਖ ਕੌਮ ਦੇ ਜਤਿਹਾਰ ਸਿੰਘ ਸਾਹਿਬ ਗੈਨੀ ਸੁਲਤਾਨ ਸਿੰਘ ਜੀ ਜੋ ਕਿ ਗ੍ਰੰਥੀ ਹਨ ਦਰਬਾਰ ਸਾਹਿਬ ਵਿਖੇ ਉਹ ਵੀ ਪੁੱਜ ਰਹੇ ਨੇ ਉਹ ਗੁਰੂ ਚਰਨ ਅਰਦਾਸ ਕਰਕੇ ਕੈਂਪ ਦੀ ਹਰਮਨਤਾ ਕਰਉਣਗੇ ਉਸ ਉਪਰੰਤ ਕੈਂਪ ਦੇ ਵਿੱਚ ਜਿਤਨੀਆਂ ਵੀ ਮਰੀਜ਼ ਦਾ ਜਿਤਨੇ ਵੀ ਲੋੜਵੰਦ ਆਏ ਹੋਣਗੇ ਉਹਨਾਂ ਸਾਰਿਆਂ ਦੇ ਚੈੱਕਅਪ ਕੀਤਾ ਜਾਏਗਾ ਮੈਨੂੰ ਖੁਸ਼ੀ ਹੈ ਕਿ ਜਦੋਂ ਵੀ ਇਹ ਸਮਾਜਿਕ ਕਾਰਜ ਚੱਲਦੇ ਨੇ ਸਾਨੂੰ ਸੰਗਤਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਰਿਸਪਾਂਸ ਮਿਲਦਾ ਹੈ ਕਿਉਂਕਿ ਪਰਸੋਂ ਦੇ ਜੋ ਕੱਲ ਕੈਂਪ ਲੱਗਿਆ ਉਸ ਦੇ ਵਿੱਚ ਵੀ ਗੁਰਨਾਨਕ ਮਸ਼ੀਨ ٹرسٹ ਦੇ ਜੋ ਪ੍ਰਧਾਨ ਹਨ ਕੁਲਵਿੰਦਰ ਸਿੰਘ ਜੀ ਟਾਹਾਂ ਉਹ ਖੁਦ ਪੁੱਜੇ ਔਰ ਉਹਨਾਂ ਨੇ ਸਾਨੂੰ ਕਿਹਾ ਕਿ ਅਗਰ ਜ਼ਰੂਰਤ ਹੋਵੇ ਤੇ ਆਪਰੇਸ਼ਨ ਤੁਹਾਡੀ ਲਿਮਟ ਤੋਂ ਬਾਹਰ ਹੋਣ ਦਾ ਜਿੰਨੇ ਵੀ ਹੋਣ ਸਾਡੇ ਕੋਲ ਭੇਜ ਦਿਆ ਕਰੋ ਅਸੀਂ ਫ੍ਰੀ ਕਰਿਆ ਕਰਾਂਗੇ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਔਰ ਜੋ ਕੈਂਪ ਲੱਗ ਰਿਹਾ 19 ਤਰੀਕ ਨੂੰ ਉਹ ਗੁਰਦਾਰਾ ਸਿੰਘ ਸਭਾ 달ਾਨੀ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ ਮਾਨ ਉਹਨਾਂ ਦੇ ਮਾਤਾ ਪਿਤਾ ਦੀ ਯਾਦ ਵਿੱਚ ਲੱਗ ਰਿਹਾ ਹੈ ਤੇ ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਹੈ ਕਿ ਜਿੰਨੀ ਸੇਵਾ ਹੋਈ ਅਸੀਂ ਸੇਵਾ ਦੇਣ ਨੂੰ ਵੀ ਤਿਆਰ ਹਾਂ ਤੇ ਇਹ ਕੈਂਪ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਸਮਰਪਿਤ ਕੀਤਾ ਜਾਏਗਾ ਸੋ ਜਦੋਂ ਵੀ ਕੋਈ ਸਮਾਜਿਕ ਧਾਰਮਿਕ ਕਾਰਜ ਕੀਤੇ ਜਾਂਦੇ ਹਨ ਸਾਨੂੰ ਖੁਸ਼ੀ ਹੈ ਕਿ ਸੰਗਤ ਵੱਲੋਂ ਬਹੁਤ ਜ਼ਿਆਦਾ ਪਿਆਰ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਹੈ ਜਿਸ ਦੀ ਬਦੌਲਤ ਅੱਜ ਜਿੱਥੇ ਕਿਤੇ ਵੀ ਮਹਿਸੂਸ ਹੁੰਦਾ ਹੈ ਕਿ ਕਿਸੇ ਗਰੀਬਵੰਦ ਲੋੜਵੰਦ ਦੀ ਮਦਦ ਕਰਨ ਨੂੰ ਤੇ ਗੁਨਾਰਗ ਮਿਸ਼ਨ ਸੇਵਾ ਸਾਇਟੀ ਦੇ ਜਿੰਨੇ ਸੇਵਾਦਾਰ ਹਨ ਉਹ ਤਤਪਾਨੰਦ ਨੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਵਾਦੀ ਹਾਂ ਔਰ ਪਰਸੋਂ ਦੇ ਕੈਂਪ ਵਾਸਤੇ ਖਾਸ ਕਰਕੇ ਇਲਾਕੇ ਦੀਆਂ ਪੂਰੀਆਂ ਸੰਗਤਾਂ ਨੂੰ ਅਪੀਲ ਕਰਾਂਗਾ ਕਿ ਜਿੰਨੇ ਵੀ ਲੋੜਵੰਦ ਹਨ ਉਹ ਆਪਣੀ ਜਾਂਚ ਕਰਵਾ ਸਕਦੇ ਹਨ ਉਹਨਾਂ ਨੂੰ ਜਿੰਨੇ ਵੀ ਆਪਰੇਸ਼ਨ ਯੋਗ ਮਰੀਜ਼ ਹੋਣਗੇ ਉਹਨਾਂ ਦੇ ਆਪਰੇਸ਼ਨ ਮੰਦੀਪ ਭਾਈ ਹਸਪਤਾਲ ਨਵਾਂ ਸ਼ਰਚ ਕੀਤੇ ਜਾਣੇ ਹਨ ਸੋ ਵੱਧ ਤੋਂ ਵੱਧ ਉਸ ਕੈਂਪ ਦਾ ਲਾਭ ਠਾਇਆ ਜਾਏ ਔਰ ਸਾਨੂੰ ਅਸੀਸਾਂ ਦਿੱਤੀਆਂ ਜਾਣ ਆਸ਼ੀਰਵਾਦ ਦਿੱਤਾ ਜਾਏ ਤੇ ਅਸੀਂ ਤਾਂ ਕਿ ਇਹ ਸੇਵਾ ਜੇ ਅਸੀਂ ਖਰੇ ਉੱਤਰ ਸਕੀਏ ਦੇਹ ਸੇਵਾ ਵਰ ਮੋਹ ਇਹ ਸ਼ੁਭ ਕਰਮਨ ਤੇ ਕਬ ਹੁਣ ਡਰੋ ਤੇ ਚਲਦੇ ਹੋਏ ਆਪਣਾ ਵੀ ਤੇ ਨਾਲ ਲੱਗਦੇ ਸੇਵਾਦਾਰ ਜਿੰਨੇ ਵੀ ਜੁੜੇ ਹੋਏ ਉਹਨਾਂ ਦਾ ਜਨਮ ਸਫਲਾ ਕਰ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਿੰਸੀਪਲ ਜੀ ਐਸਫਰ ਖਾਲਸਾ ਸੀਨੀਅਰ ਕੈਂਡੀਡੇਟ ਟੂ ਨਾਮਸ ਹੈ ਇੰਦਰਜੀਤ ਸਿੰਘ ਮਾਹੀ ਤੇ ਸਾਡੇ ਜਿਹੜਾ ਸਕੂਲ ਹੈਗਾ ਇਹ ਐਡੀਗਾ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਜੀਐਸਐਸ ਮਾਡਲ ਸਕੂਲ ਜਿਹੜਾ ਹੈਗਾ ਉਤਲਾਇਆ ਹੈਗਾ ਜਿਹਦੇ ਵਿੱਚ ਪੀ ਨਾਸੂ ਤੋਂ ਲੈ ਕੇ ਪੰਜਵੀਂ ਤਵਾਰ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਦਿੱਤੇ ਸਾਡੇ ਦੇ ਪੜ੍ਹ ਰਹੇ ਆ ਉਹਦੇ ਵਿੱਚ ਵੀ ਜਿਹੜੀ ਅਸੀਂ ਐ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ ਉਹਦੇ ਵਿੱਚ ਹੀ ਸਾਡੇ ਦੇ ਜਿਹੜਿਆ ਕਿ ਦਾਖਲਾ ਜਿਹੜਾ ਸ਼ੁਰੂ ਹੈਗਾ ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲਾ ਪਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ ਇੱਕ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਜਿਹੜੇ ਹੈਗੇ ਆ ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ ਸੋ ਇੱਥੇ ਜਿਹੜਾ ਹੈਗਾ ਛੇੰਥੀ ਤੋਂ ਲੈ ਕੇ ਬਾਅਦਮੀ ਕਲਾਸ ਤੱਕ ਸਾਡੇ ਆਏ 1 ਲੱਖਾਂ ਜਿਹੜੇ ਹੈਗੇ ਆ ਤੇ ਸਭ ਦੇ ਕੋਸ ਕਲਾਸ 1 ਪਲਸ 2 ਜਿਹੜੀ ਆ ਖਾਸ ਵਿੱਚ ਇਹ ਜਿਹੜੀ ਆ ਪੜੀ ਦਿੱਤੀ ਹੈਗੀ ਆ ਤੇ ਇਸ ਇਹ ਜਿਹੜਾ ਹੈ ਦਾ ਸਾਡੇ ਉਹ ਜਿਹੜੀ ਕਲਾਸਾਂ ਚੱਲ ਰਹੀਆਂ ਨੇ ਆਈਆਂ ਸੋ ਮੈਂ ਸਾਰਿਆਂ ਨੂੰ ਇਹ ਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਕੋਲ ਆਓ ਆਪਣੇ ਬੱਚਿਆਂ ਨੂੰ ਜਿਹੜਾ ਹੈ ਨਾ ਦਾਖਲ ਕਰਵਾਓ ਤੇ ਤੁਹਾਨੂੰ ਜਿਹੜਾ ਹੈ ਇਹ ਇਹ ਬਲਾਕ ਦੇ ਰਵੇ ਮੌਕਾ ਦੇ ਕੋ ਨੂੰ ਦੇ ਧੰਨਵਾਦ ਇਸ ਅਜਲਸ਼ੀਪ ਬਸੇਂਗਨ ਦਾ ਸਵਰਤ ਅੱਜ ਦੀਆਂ ਵਿਸ਼ੇਸ਼ ਸਰਗੀਆਂ ਖਾਲ ਫੇਰ ਨਮੀਆਂ ਤੇ ਤਾਜ਼ੀਆਂ ਸਰਗੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪਰੇਸੀਨ ਇਜਾਜ਼ਤ ਦਿਓ ਧੰਨਵਾਦ